ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ, ਦੇਖੋ ਪੁਲਿਸ ਮੁਲਾਜ਼ਮਾਂ ਦੇ ਹੱਥ ਦੇ ਕੀ ਡਾਂਗ ਵੱਜੀ ਤੁਹਾਡੇ, ਕੀ ਮਾਰਿਆ? ਚਲੋ ਚਲੋ।
ਭਾਜੀ, ਅਸੀਂ ਬੈਠੇ ਆ ਇੱਥੋਂ 100 ਮੀਟਰ ਦੂਰ ਬਲਾਕ ਆ। ਸਾਨੂੰ ਪ੍ਰਸ਼ਾਸਨ ਨਾਲ ਲੈ ਕੇ ਜਾਵੇ, ਸਾਡੀਆਂ ਫਾਈਲਾਂ ਜਮ੍ਹਾਂ ਕਰਾਵੇ। ਅੱਗੇ ਜੋ ਜਿੰਨੇ ਵੀ ਕ੍ਰਿਮੀਨਲ ਬੰਦੇ ਆ ਪੱਟੀ ਹਲਕੇ ਦੇ, 302 ਵਾਲੇ, ਸਮੈਕ ਵੇਚਣ ਵਾਲੇ, ਜਿਨ੍ਹਾਂ ਨੇ ਪੁਲਿਸ ਦੀ ਪਨਾਹ ਲੈਣੀ, ਪ੍ਰਸ਼ਾਸਨ ਦੀ ਪਨਾਹ ਲੈਣੀ, ਸਾਰਿਆਂ ਨੂੰ ਬਰਛੇ ਦੇ ਦੇ ਕੇ ਅੱਗੇ ਖਿਲਾਰਿਆ। ਉਹ ਲੇਅਰ ਅਸੀਂ ਪਾਰ ਕਿੱਦਾਂ ਕਰੀਏ? ਸਾਡੇ ਕੋਲ ਡੀਐਸਪੀ ਆਵੇ, ਕੋਈ ਐਸਐਸਪੀ, ਐਸਪੀ ਆਵੇ, ਸਾਨੂੰ ਲੈ ਕੇ ਜਾਵੇ। ਸਾਡਾ ਲੋਕਤੰਤਰ ਦਾ ਗਲ ਘੁੱਟਣ ਵਾਲੇ ਮੁਰਦਾਬਾਦ, ਬਾਬੇ ਗੁਰਦੇਸ਼ਾਂ ਦੇ ਪਿੰਡ ਵਿੱਚ ਲੋਕਤੰਤਰ ਖਤਮ ਕਰਨ ਵਾਲੇ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਕੇਜਰੀਵਾਲ। ਪੱਤਰਕਾਰ ਸਾਹਿਬ, ਅਸੀਂ ਨੋਸ਼ਹਿਰਾ ਪੰਨੂਆ ਦੇ ਰੋਡ ਹਾਈਵੇ ਤੇ ਖਲੋਤੇ ਆ। 100 ਮੀਟਰ ਦੇ ਉੱਤੇ ਨੌਸ਼ਹਿਰਾ ਬਲਾਕ ਆ। ਆਹੀ ਵੱਡਾ ਪਿੰਡ ਆ ਬਾਬੇ ਗੁਰਦੇਸੋਂ ਦਾ, ਲੋਕਤੰਤਰ ਜਿੰਨਾ ਬਹਾਲ ਕਰਾਇਆ ਕੁਰਬਾਨੀਆਂ ਕਰਕੇ। 100 ਮੀਟਰ ਅੱਗੇ ਸਾਨੂੰ ਕੋਈ ਪ੍ਰਸ਼ਾਸਨ ਲੈ ਕੇ ਨਹੀਂ ਜਾ ਰਿਹਾ। ਜਿਹੜੀ ਪਹਿਲੀ ਲੇਅਰ ਆ, ਸਾਰੇ ਹਲਕੇ ਦੇ ਜਿਹੜੇ 302 ਵਾਲੇ ਆ, ਨਸ਼ਾ ਵੇਚਣ ਵਾਲੇ, ਸਾਰਿਆਂ ਨੂੰ ਬਰਛੇ ਦੇ ਦੇ ਕੇ ਖਿਲਾਰਿਆ। ਭਾਜੀ, ਅਸੀਂ ਕਿਹੜੇ ਹਿਸਾਬ ਨਾਲ ਉਹ ਲੇਅਰ ਪਾਰ ਕਰੀਏ? ਪ੍ਰਸ਼ਾਸਨ ਕਿੱਥੇ ਆ? ਐਸਐਸਪੀ, ਡੀਸੀ ਕਿੱਥੇ ਆ? ਜੇ ਮੰਤਰੀ ਗੰਦ ਪਾ ਰਿਹਾ ਤੇ ਕੋਈ ਪ੍ਰਸ਼ਾਸਨ ਨਾਂ ਦੀ ਵੀ ਚੀਜ਼ ਹੈਗੀ ਇੱਥੇ? ਸਾਡੇ ਸਾਰੇ ਵਰਕਰਾਂ ਦੇ ਜਾਂਦਿਆਂ ਸੱਟਾਂ ਲੱਗ ਜਾਣੀਆਂ, ਰੋੜੇ ਟਰਾਲੀਆਂ ਦੇ ਵਿੱਚ। ਸੁਖਦੇਵ ਸਿੰਘ ਇੱਕ ਨਵਾਂ ਨਵਾਂ ਕਹਿੰਦੇ ਸਰਹਾਲੀ ਦਾ, ਉਹਦੇ ਟਰਾਲੀ ਭਰ ਕੇ ਰੋੜਿਆਂ ਦੀ ਆਈ ਆ। ਆ ਮੇਰੇ ਭਰਾ ਸਾਰੀ ਉਮਰ ਸਾਡੇ ਨਾਲ ਇਹਨਾਂ ਧੱਕੇ ਖਾਦੇ, ਮਰਿਆ, ਅਸੀਂ ਇਹਨਾਂ ਦੇ ਸੱਟਾਂ ਲਵਾ ਦਈਏ ਕਰਕੇ। ਪ੍ਰਸ਼ਾਸਨ ਖਤਮ ਹੋ ਗਿਆ। ਭਗਵੰਤ ਮਾਨ ਜਿਹੜਾ ਕਹਿੰਦਾ ਪਿੰਡਾਂ ਦੇ ਸਰਪੰਚ ਬਣਾਊਂਗਾ, ਉਹਦਾ ਬੇੜਾ ਗਰਕ ਹੋ ਗਿਆ ਉਹਦਾ। ਉਹਨੇ ਸਾਰੇ ਪੰਜਾਬ ਦੇ ਵਿੱਚ ਭਰਾ ਮਾਰੂ ਜੰਗ ਕਰ ਲਾ ਦਿੱਤੀ ਭਰਾਓ। ਉਹ ਇਹੋ ਜਿਹਾ ਬੰਦਾ, ਝੂਠਾ ਬੰਦਾ, ਡਰਾਮੇਬਾਜ਼, ਝੂਠੀਆਂ ਗੱਲਾਂ, ਚੁਟਕਲੇ ਸੁਣਾਉਣ ਵਾਲਾ, ਇਹਨਾਂ ਦਾ ਇਤਬਾਰ ਜ਼ਿੰਦਗੀ 'ਚ ਨਾ ਕਰਿਓ। ਇਹ ਨਿਕੰਮਾ ਆ, ਨਖੱਟੂ ਆ। ਇਹਨੇ ਜੋ ਆ ਗੰਦ ਪਾਇਆ ਪੰਚਾਇਤੀ ਚੋਣਾਂ ਦੇ ਵਿੱਚ, ਇਹੋ ਜਿਹਾ ਅਜੇ ਤੱਕ ਕਿਸੇ ਨੇ ਨਹੀਂ ਪਾਇਆ। ਮੈਂ ਖਡੂਰ ਸਾਹਿਬ ਹਲਕੇ ਦਾ ਇੰਚਾਰਜ ਹਾਂ, ਜਾ ਕੇ ਵੇਖੋ, 131 ਪਿੰਡਾਂ ਦੇ ਵਿੱਚ ਸਿਰਫ 10 ਪਿੰਡਾਂ ਦੇ ਵਿੱਚ ਲੜਾਈ ਹੋਈ ਸੀ। 121 ਪਿੰਡਾਂ ਦੇ ਵਿੱਚ ਸਹੀ ਲੋਕਤੰਤਰ ਪਿਛਲੀ ਵਾਰ ਬਹਾਲ ਹੋਇਆ ਸੀ, ਉੱਥੇ ਚੋਣਾਂ ਹੋਈਆਂ ਸੀ। ਜਾ ਕੇ ਅੱਜ ਵੀ ਤੁਸੀਂ ਉੱਥੇ ਜਾ ਕੇ ਵੇਖ ਸਕਦੇ ਜੇ। ਜੇ ਕਿਸੇ ਹੋਰ ਨੇ, ਕਾਂਗਰਸੀ ਨੇ ਕਾਗਜ਼ ਰੱਦ ਕਰਾਏ, ਉਹਦੇ ਕਸੂਰਵਾਰ ਅਸੀਂ ਥੋੜਾ ਆ। ਅਸੀਂ ਤਾਂ ਲੋਕਤੰਤਰ ਬਹਾਲ ਕੀਤਾ ਖਡੂਰ ਸਾਹਿਬ 'ਚ ਵੀ ਤੇ ਇੱਥੇ ਵੀ ਲੋਕਤੰਤਰ ਬਹਾਲ ਹੋਣਾ ਚਾਹੀਦਾ। ਸਾਡੀ ਚੋਣ ਹੋਣੀ ਚਾਹੀਦੀ, ਕਾਗਜ਼ ਦਾਖਲ ਹੋਣੇ ਚਾਹੀਦੇ ਸਾਡੇ। ਭਗਵੰਤ ਮਾਨ ਨੂੰ ਕੁਛ ਸ਼ਰਮ ਕਰਨੀ ਚਾਹੀਦੀ ਆ।
ਅਸੀਂ ਸਰਦਾਰ ਸੁਖਪਾਲ ਸਿੰਘ ਭੁੱਲਰ ਦੀ ਦਿਸ਼ਾ ਨਿਰਦੇਸ਼ਾਂ ਦੇ ਕਾਗਜ਼ ਭਰਨ ਆਏ ਸੀ। ਜਦੋਂ ਅਸੀਂ ਪਾਸ ਦੇ ਅਮਨ ਮਾਨਤੀ ਦੇ ਨਾਲ ਡੀਐਸਪੀ ਸਾਹਿਬ ਨਾਲ ਗੱਲ ਕੀਤੀ ਵੀ ਡੀਐਸਪੀ ਸਾਹਿਬ, ਅਸੀਂ ਆਪੋਜੀਟ ਸਰਕਾਰ ਦੇ ਹੈਗੇ ਆ, ਕਾਂਗਰਸ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹ ਅੱਜ ਆਪਦੇ ਕਾਗਜ਼ ਭਰਨ ਆਏ ਨੇ। ਡੀਐਸਪੀ ਸਾਹਿਬ ਨੇ ਪ੍ਰਸ਼ਾਸਨ ਨੂੰ ਭਰੋਸਾ ਦਵਾਇਆ ਕਿ ਤੁਸੀਂ ਆਣ ਕੇ ਸ਼ਾਂਤੀ ਦੇ ਨਾਲ ਆਓ, ਤੁਸੀਂ ਕਾਗਜ਼ ਭਰੋ, ਤੁਸੀਂ ਹੁੱਲੜਬਾਜ਼ੀ ਨਹੀਂ ਕਰਨੀ। ਅਸੀਂ ਅਮਨ ਮਾਨ ਦੇ ਨਾਲ ਜਦੋਂ ਉੱਥੇ ਪਹੁੰਚੇ ਗੇਟ ਤੇ, ਜਦੋਂ ਅਸੀਂ ਉੱਥੇ ਪਹੁੰਚੇ ਆ, ਸਰਵਨ ਧੁੰਦ ਦੇ ਗੁੰਡੇ ਤੇ ਉਹਦਾ ਪੀਏ ਬੁਰਜ, ਉਹਨਾਂ ਨੇ ਬੜੀ ਤਾਦਾਦ ਦੇ ਵਿੱਚ ਜਿਹੜੇ ਗੁੰਡੇ ਸੱਦੇ ਸੀ ਅੰਦਰ, ਡੰਡੇ ਡਾਂਗਾਂ ਨੇ ਤੇ ਪ੍ਰਸ਼ਾਸਨ ਦੀ ਅਣਗਹਿਲੀ ਦੇ ਕਰਕੇ ਜਿੰਨਾ ਵੀ ਹੈਗਾ ਸਾਰਾ ਕੁਝ ਜਿਹੜਾ ਇਹ ਘਟਨਾ ਵਾਪਰੀ ਅੱਜ ਸਾਡੇ ਆਪਣਾ ਅਵਤਾਰ ਆ ਮਾੜੀ ਦੇ ਤੋਂ ਆ ਮੇਰੀ ਉਂਗਲ ਟੁੱਟ ਗਈ ਆ, ਆਪਣੇ ਮੇਰੇ ਵੀਰ ਹੋਰ ਸਾਡੇ 5 7 10 ਬੰਦੇ ਜਿਹੜੇ ਉਹ ਜ਼ਖਮੀ ਹੋਏ ਨੇ, ਉਹਨਾਂ ਦੇ ਸੱਟਾਂ ਦੇ ਮੁਤਾਬਕ ਇਹਨਾਂ ਬੰਦਿਆਂ ਨੇ ਸਾਡੇ ਨੇ ਗੁੰਡਾਗਰਦੀ ਕੀਤੀ ਆ। ਸਾਡੇ ਕਾਂਗਰਸੀ ਜਿਹੜੇ ਸਰਪੰਚ ਸੀਗੇ ਉਹਨਾਂ ਨੂੰ ਉਹਨਾਂ ਦੇ ਗਲ ਪਏ ਆ, ਉਹਨਾਂ ਦੇ ਕੁੱਟਿਆ ਗਿਆ, ਉਹਨਾਂ ਦੀ ਤੌਹੀਨ ਕੀਤੀ ਗਈ ਆ, ਕੇਸਾਂ ਦੀ ਬੇਅਦਬੀ ਕੀਤੀ ਗਈ ਆ। ਇਹੋ ਜਿਹੀ ਸਰਕਾਰ ਜਿਹੜੀ ਕਹਿੰਦੀ ਸੀਗੀ ਅਸੀਂ ਪ੍ਰਸ਼ਾਸਨ ਜਿਹੜਾ ਸਰਪੰਚ ਸੀਗੇ ਐਰਕਾਂ ਦੀ ਝੋਲਿਆਂ ਦੇ ਵਿੱਚੋਂ ਨਹੀਂ ਕੱਢਣੇ, ਇਹ ਦਾਅਵਾ ਕਰਦੀ ਸੀ ਅਸੀਂ 75 ਸਾਲਾਂ ਦਾ ਰਿਕਾਰਡ ਤੋੜਾਂਗੇ। ਇਹਨਾਂ ਨੇ 75 ਛੱਡ ਕੇ ਇਹਨਾਂ ਨੇ 1.5 ਤੇ ਐਮਐਲਏ ਦਾ ਵਿਧਾਇਕ ਗੁੰਡੇ ਲੈ ਕੇ ਤੇ ਆਪਣੇ ਆਪ ਰੋੜੇ ਮਾਰਦਾ ਜਿੱਥੇ ਤੇ ਲੋਕਾਂ ਨੂੰ ਜਿਹੜੇ ਮੋਹਤਬਰ ਪਿੰਡਾਂ ਦੇ ਨੇ ਉਹਨਾਂ ਨੂੰ ਗਾਲਾਂ ਕੱਢਦਾ ਸ਼ਰੇਆਮ ਨਜ਼ਰ ਆਇਆ। ਵੀਡੀਓ ਤੁਹਾਨੂੰ ਵਿਖਾ ਦਿੰਦੇ ਆ। ਇੰਨਾ ਮਾੜਾ ਹਾਲ ਹੋ ਗਿਆ ਪ੍ਰਸ਼ਾਸਨ ਦਾ, ਪ੍ਰਸ਼ਾਸਨ ਨੇ ਇੱਕ ਨਹੀਂ ਸੁਣੀ। ਜੇ ਸਾਡੇ ਬੰਦੇ ਲਾਈਨ 'ਚ ਜਾ ਕੇ ਲੱਗੇ ਆ, ਉਹਨਾਂ ਨੇ ਸਾਨੂੰ ਲਾਈਨ ਦੇ ਵਿੱਚ ਕਾਗਜ਼ ਦਾਖਲ ਨਹੀਂ ਹੋਣ ਦਿੱਤੇ। ਅਸੀਂ ਉਤੋਂ ਮਜਬੂਰੀ ਖਾਤਰ ਇੱਥੇ ਆਣ ਕੇ ਧਰਨਾ ਲਾਤਾ ਆ ਕਾਂਗਰਸ ਪਾਰਟੀ ਵੱਲੋਂ। ਹੁਣ ਸਾਰਾ ਕੁਝ ਹੈਗਾ ਜੀ, ਸਾਰਾ ਕੁਝ ਹੈਗਾ, ਸਾਰਾ ਕੁਝ ਹੈਗਾ, ਸਾਰਾ ਕੁਝ ਤੁਹਾਨੂੰ ਦਿਆਂਗੇ ਜੀ। ਪ੍ਰਸ਼ਾਸਨ ਮਹਿਕਮੇ ਨੂੰ ਸਾਡੇ ਆਪਣਾ ਹਲਕਾ ਵਿਧਾਇਕ ਸਾਬਕਾ ਸਰਦਾਰ ਸੁਖਪਾਲ ਸਿੰਘ ਭੁੱਲਰ ਜੀ ਜੋ ਦਿਸ਼ਾ ਨਿਰਦੇਸ਼ ਹੋਊਗੀ ਉਹਦੇ ਅੱਗੇ ਪਾਰਟੀ ਦਾ ਜਿਹੜਾ ਕਾਰਵਾਈ ਜਿਹੜੀ ਉਹ ਅੱਗੇ ਕੀਤੀ ਜਾਊਗੀ। ਅਸੀਂ ਇੱਥੇ ਧਰਨੇ ਤੇ ਮੌਜੂਦ ਆ ਸਾਰੇ ਤੇ ਇੱਕ ਬਾਬਾ ਬੁੱਢਾ ਸਾਹਿਬ ਦੀ ਜਿਹੜੀ ਸੰਗਤ ਆ ਰਹੀ ਆ ਤੇ ਸਾਨੂੰ ਮਜਬੂਰਨ ਉਹਨਾਂ ਨੂੰ ਰਾਹ ਦੇਣਾ ਪੈਣ ਡਿਆ, ਪਰ ਪ੍ਰਸ਼ਾਸਨ ਨੇ ਜੋ ਵੀ ਮਤਲਬ ਕੀਤੀ ਆ, ਪਰ ਅਣਗਹਿਲੀ ਇੰਨੀ ਜ਼ਿਆਦਾ ਵਰਤੀ ਆ। ਕੱਲ ਡੀਸੀ ਸਾਹਿਬ ਸਾਨੂੰ ਭਰੋਸੇ 'ਚ ਲੈ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਨੇ ਭਰੋਸਾ ਹੀ ਲਿਆ ਆ ਕਿ ਪ੍ਰਸ਼ਾਸਨ ਇੱਥੇ ਲਾਇਆ ਜਾਊਗਾ, ਪ੍ਰਸ਼ਾਸਨ ਤੁਹਾਨੂੰ ਲੈ ਕੇ ਜਾਊਗਾ, ਤੁਹਾਨੂੰ ਕੱਲੇ ਕੱਲੇ ਬੰਦੇ ਨੂੰ ਜਿਹਨੇ ਫਾਰਮ ਭਰਨੇ ਹੋਣਗੇ ਸਰਪੰਚੀ ਮੈਂਬਰੀ ਦੇ ਉਹਨਾਂ ਨੂੰ ਫੋਨ ਕੀਤਾ ਜਾਊਗਾ। ਇਹਦੇ ਉਲਟ ਸਭ ਕੁਝ ਉਲਟ ਹੋ ਗਿਆ। ਇਹਨਾਂ ਨੇ ਮੂਕ ਦਰਸ਼ਕ ਬਣ ਕੇ ਕੋਲ ਖਲੋ ਕੇ ਜਿਹੜੇ ਸਾਡੇ ਮੋਹਤਬਰ ਆ ਉਹਨਾਂ ਦੇ ਗਲ ਪਵਾਏ, ਉਹਨਾਂ ਨੂੰ ਕੁਟਾਇਆ ਗਿਆ। ਆਹ ਵੀਡੀਓ ਚੈੱਕ ਕਰ ਲਓ।
ਆ ਕਾਚੂ ਮਾਰਨ ਪਏ ਆ।
ਆਹ ਕਾਚੂ ਮਾਰਨ ਪਏ ਆ। ਆਹ ਦੇਖੋ,
ਆਏ ਤੇ ਸਿਰ 'ਚ ਕਿਰਪਾਨ ਠੋਕਿਆ ਜੀ।
ਆਹ ਡੰਡਾ ਵੱਜਾ, ਉਂਗਲ ਮੇਰੀ ਟੁੱਟੀ ਆ। ਆਹ ਦੇਖੋ ਜੀ।
ਪਿੱਛੇ ਪਿੱਛੇ ਤੁਰੇ ਜਾਣ ਡਿਆ ਨੂੰ ਇਹ ਗੱਲ ਆਖਰ ਪ੍ਰਸ਼ਾਸਨ ਨਾਲ ਪ੍ਰਸ਼ਾਸਨ ਨੇ ਬਾਅਦ ਚ ਲੋਕ ਮੇਰੇ ਇੱਥੇ ਰੋੜਾ ਮਾਰਿਆ।
ਕੋਈ ਗੱਲ ਨਹੀਂ ਹੈਗੀ। ਸਰਕਾਰ ਦੇ ਬੰਦੇ ਅੱਗੇ ਆਓ।
ਵੀਡੀਓ। ਕੀ ਗੱਲ ਹੋਈ ਅੱਜ? ਨੋਸ਼ਹਿਰਾ ਪੰਨੂਆ ਜੀ ਅੱਜ ਲਾਸਟ ਦਿਨ ਨੋਮੀਨੇਸ਼ਨ ਫਾਈਲ ਕਰਨ ਦਾ ਸੀਗਾ। ਆਲਰੇਡੀ ਦੋਵਾਂ ਪਾਸਿਆਂ ਦੇ ਉੱਤੇ 150-150, 200 ਮੀਟਰ ਦੇ ਉੱਤੇ ਬੈਰੀਕੇਡਿੰਗ ਕੀਤੀ ਹੋਈ ਆ ਤੇ ਪ੍ਰੋਪਰ ਫੋਰਸ ਲਾਈ ਗਈ ਸੀਗੀ ਕਿ ਜਿਹੜੇ ਨੋਮੀਨੇਸ਼ਨ ਜਿਨ੍ਹਾਂ ਨੇ ਫਾਈਲ ਕਰਨੇ ਆ ਸਿਰਫ ਉਹੀ ਇਹਨਾਂ ਬੈਰੀਕੇਡਾਂ ਤੋਂ ਅੱਗੇ ਆ ਕੇ ਨੋਮੀਨੇਸ਼ਨ ਫਾਈਲ ਕਰ ਸਕਦੇ ਨੇ, ਬਾਕੀ ਸਾਰੇ ਪਿੱਛੇ ਰਹਿਣਗੇ ਹਜੂਮ। ਇਸ ਤੋਂ ਥੋੜੀ ਦੇਰ ਪਹਿਲਾਂ ਇੱਕ ਵਾਰਦਾਤ ਸਾਹਮਣੇ ਆਈ ਆ ਕਿ ਕਿਸੇ ਨੇ ਕੀਤੀ ਆ ਕਿ ਬਾਜ਼ਾਰ ਦੇ ਵਿੱਚ ਕਿਸੇ ਬੰਦੇ ਵੱਲੋਂ ਕੋਈ ਗੋਲੀ ਚੱਲੀ ਆ ਜੀ। ਕਿਸੇ ਹਰਜੀਤ ਸਿੰਘ ਨਾਂ ਦੇ ਬੰਦੇ ਤੇ ਪਿੰਨੀ ਦੇ ਵਿੱਚ ਗੋਲੀ ਲੱਗੀ ਆ, ਉਹਨੂੰ ਹਸਪੀਟਲ ਐਡਮਿਟ ਕਰਾਇਆ, ਕਹਿੰਦੇ ਸਟੇਬਲ ਇਸ ਟਾਈਮ, ਠੀਕ ਆ। ਉਹ ਪਤਾ ਕਰਦੇ ਆ ਕਿਸ ਕਾਰਨ ਕਰਕੇ ਕਿਸ ਬੰਦੇ ਵੱਲੋਂ ਚਲਾਈ ਗਈ ਆ ਜੀ।
ਜਿਹੜੀ ਗੋਲੀ ਵਨ ਸਾਈਡਡ ਹੈ ਜਾਂ ਦੋਵੇਂ ਸਾਈਡ ਤੋਂ ਚੱਲੀ ਹੈ?
ਨਹੀਂ, ਹਜੇ ਤੱਕ ਤਾਂ ਵਨ ਸਾਈਡਡ ਹੋਈ ਆ ਜੀ, ਬੋਥ ਸਾਈਡ ਨਹੀਂ ਹੈਗੀ, ਵਨ ਸਾਈਡਡ ਚੱਲੀ ਆ ਜੀ।
ਤੇ ਜਿਹੜਾ ਇੰਜਰਡ ਹੈ ਸਰ, ਉਹ ਕਿਸੇ ਪਾਰਟੀ ਤੋਂ ਬਿਲੋਂਗ ਕਰਦਾ?
ਉਹ ਸੁਣਨ 'ਚ ਨਹੀਂ ਹਜੇ ਆਇਆ ਜੀ, ਚੈੱਕ ਕਰਾਂਗੇ ਕਿਹੜੀ ਪਾਰਟੀ ਨਾਲ ਬਿਲੋਂਗ ਕਰਦਾ। ਜਿਹੜੀ ਨਾਲ ਵੀ ਬਿਲੋਂਗ ਕਰਦਾ ਹੈ, ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇ ਦੂਗੀ।
ਠੀਕ
ਬਾਕੀ ਜੋ ਸਟੇਟਮੈਂਟ ਦੇਣਗੇ, ਉਸ ਮੁਤਾਬਕ ਕਾਰਵਾਈ ਕੀਤੀ।
ਠੀਕ
ਇੱਕ ਸਿੰਗਲ ਫਾਇਰ ਹੋਇਆ।
ਠੀਕ ਹੈ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ, ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ, ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.